ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਆਧੁਨਿਕ ਕਾਵਿ, ਇਸ ਦਾ ਵਿਸ਼ਾ ਹੈ ਜੀ ਗੀਤਾਂ ਦਾ ਬਾਦਸ਼ਾਹ ਨੰਦ ਲਾਲ ਨੂਰਪੁਰੀ ਅੱਜ ਦੇ ਕਵੀ ਹਨ, ਜਿਨ੍ਹਾਂ ਦਾ ਜੀਵਨ ਕਾਲ 1906 ਤੋਂ 1966 ਈਸਵੀ ਤੱਕ ਦਾ ਹੈ। ਮਾਸਟਰ ਕੈਡਰ ਤੇ ਹੋਰ ਗਵਰਨਮੈਂਟ ਜੌਬ ਐਗਜ਼ਾਮ ਦੇ ਨਾਲ ਸੰਬੰਧਿਤ ਵਿਦਿਆਰਥੀਆਂ ਲਈ ਮਹੱਤਵਪੂਰਨ ਵੀਡੀਓ ਹੈ। ਨੰਦ ਲਾਲ ਨੂਰਪੁਰੀ ਦਾ ਜਨਮ 1906 ਈਸਵੀ ਵਿੱਚ, ਜਨਮ ਸਥਾਨ ਪਿੰਡ ਨੂਰਪੁਰ, ਲਾਇਲਪੁਰ ਦੀ ਰਾਂਗਲੀ ਬਾਰ ਵਿੱਚ ਹੋਇਆ। ਗੀਤਾਂ ਦਾ ਬਾਦਸ਼ਾਹ ਨੰਦ ਲਾਲ ਨੂਰਪੁਰੀ। ਅੱਜ ਦੀ ਵੀਡੀਓ ਆਧੁਨਿਕ ਕਵੀ ਨੰਦ ਲਾਲ ਨੂਰਪੁਰੀ ਨਾਲ ਸੰਬੰਧਿਤ ਹੈ, ਜਿਨ੍ਹਾਂ ਦਾ ਜਨਮ 1906 'ਚ ਪਿੰਡ ਨੂਰਪੁਰ ਵਿਖੇ ਹੋਇਆ। ਨੰਦ ਲਾਲ ਨੂਰਪੁਰੀ ਦੇ ਪਿਤਾ ਜੀ ਦਾ ਨਾਮ ਸਰਦਾਰ ਬਿਸ਼ਨ ਸਿੰਘ। ਨੰਦ ਲਾਲ ਨੂਰਪੁਰੀ ਜੀ ਦੇ ਮਾਤਾ ਜੀ ਦਾ ਨਾਮ ਸ਼੍ਰੀਮਤੀ ਹੁਕਮਾ ਦੇਵੀ ਤੇ ਨੰਦ ਲਾਲ ਨੂਰਪੁਰੀ ਦੀ ਪਤਨੀ ਦਾ ਨਾਮ ਸ਼੍ਰੀਮਤੀ ਸੁਮਿਤਰਾ ਦੇਵੀ ਸੀ। ਸੋ ਜਨਮ, ਜਨਮ ਸਥਾਨ, ਮਾਤਾ ਪਿਤਾ ਦੇ ਨਾਮ ਤੇ ਪਤਨੀ ਦਾ ਨਾਮ, ਇਹ ਪ੍ਰਸ਼ਨ ਇੰਪੋਰਟੈਂਟ ਹਨ। ਪੜ੍ਹਾਈ: ਨੰਦ ਲਾਲ ਨੂਰਪੁਰੀ ਨੇ ਮੁੱਢਲੀ ਵਿੱਦਿਆ ਭਾਵ 10ਵੀਂ ਆਪਣੇ ਪਿੰਡ ਦੇ ਸਕੂਲ ਤੋਂ, ਐਫਏ ਖਾਲਸਾ ਕਾਲਜ ਲਾਇਲਪੁਰੀ ਤੋਂ ਉਹਨਾਂ ਨੇ ਪਾਸ ਕੀਤੀ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵਿੱਦਿਆ ਤੋਂ ਬਾਅਦ ਕੰਮਕਾਰ, ਕੁਝ ਸਮਾਂ ਸਕੂਲ ਵਿੱਚ ਅਧਿਆਪਕ ਰਹੇ, ਫਿਰ ਬੀਕਾਨੇਰ ਪੁਲਿਸ ਵਿੱਚ ਥਾਣੇਦਾਰ ਲੱਗ ਗਏ, ਪਰ ਥਾਣੇਦਾਰ ਦਾ ਪੇਸ਼ਾ ਸੁਭਾਅ ਨੂੰ ਰਾਸ ਨਾ ਆਇਆ ਤੇ ਅਸਤੀਫਾ ਦੇ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਕਾਫੀ ਸਮਾਂ, ਜੋ ਜਲੰਧਰ ਦੇ ਵਿੱਚ ਹੈ, ਗੁਜ਼ਾਰਿਆ ਹੈ। ਤਾਂ ਸ਼ੁਰੂਆਤੀ ਕੰਮ ਇੱਕ ਅਧਿਆਪਕ ਵਜੋਂ ਸ਼ੁਰੂ ਕੀਤਾ, ਫਿਰ ਬੀਕਾਨੇਰ ਪੁਲਿਸ 'ਚੋਂ ਥਾਣੇਦਾਰੀ ਕੀਤੀ। ਕਾਵਿ ਸੰਗ੍ਰਹਿ ਨੂਰਪੁਰੀ ਉਰਦੂ ਭਾਸ਼ਾ 'ਚ ਹੈ ਜੀ। ਚੰਗਿਆੜੇ, ਵੰਗਾਂ, ਜਿਉਂਦਾ ਪੰਜਾਬ, ਸੁਗਾਤ, ਪੰਜਾਬ ਬੋਲਿਆ 1971 'ਚ, ਆਖਰੀ ਸੁਗਾਤ 1972 'ਚ। ਇਹ ਉਹਨਾਂ ਦੇ ਕਾਵਿ ਸੰਗ੍ਰਹਿ ਹਨ। ਕਾਵਿ ਸੰਗ੍ਰਹਿ ਦੇ ਨਾਮ ਤੁਸੀਂ ਯਾਦ ਰੱਖਣੇ ਹਨ।
Nand Lal Nurpuri, ਜਿਸ ਨੂੰ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ, 1960 ਵਿੱਚ ਭਾਸ਼ਾ ਵਿਭਾਗ ਪੰਜਾਬ ਨੇ ਸੁਗਾਤ ਪੁਸਤਕ ਨੂੰ ਸਰਵੋਤਮ ਇਨਾਮ ਦਿੱਤਾ। ਸਿਹਤ ਦੀ ਖਰਾਬੀ ਤੇ ਆਰਥਿਕ ਹਾਲਾਤਾਂ ਤੋਂ ਤੰਗ ਪਰੇਸ਼ਾਨ ਹੋ ਕੇ 13 ਮਈ 1966 ਨੂੰ ਖੂਹ ਵਿੱਚ ਛਾਲ ਮਾਰ ਕੇ ਨੰਦ ਲਾਲ ਨੂਰਪੁਰੀ ਨੇ ਆਤਮ ਹੱਤਿਆ ਕਰ ਲਈ। ਨੰਦ ਲਾਲ ਨੂਰਪੁਰੀ ਨੇ ਆਤਮ ਹੱਤਿਆ ਕਰ ਲਈ 13 ਮਈ 1966 ਨੂੰ। ਕਾਰਨ ਕੀ ਸੀ? ਸਿਹਤ ਦੀ ਖਰਾਬੀ ਤੇ ਆਰਥਿਕ ਤੰਗੀ। ਇਹਨਾਂ ਤੋਂ ਤੰਗ ਆ ਕੇ ਨੰਦ ਲਾਲ ਨੂਰਪੁਰੀ ਨੇ ਆਤਮ ਹੱਤਿਆ ਕਰ ਲਈ। ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਕਮੈਂਟ ਬਾਕਸ 'ਤੇ ਤੁਸੀਂ ਜਾ ਕੇ ਜ਼ਰੂਰ ਲਿਖਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਮਹੱਤਵਪੂਰਨ ਗੱਲਾਂ। ਨੂਰਪੁਰੀ ਨੂੰ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ ਕਿਉਂਕਿ ਜ਼ਿਆਦਾ ਉਹਨਾਂ ਨੇ ਗੀਤ ਲਿਖੇ ਹਨ। ਨੂਰਪੁਰੀ ਦੀ ਗੀਤਸ਼ਾਲਾ ਰਵਾਇਤੀ ਪੰਜਾਬੀ ਸੱਭਿਆਚਾਰ ਦਾ ਇੱਕ ਮਿਊਜ਼ੀਅਮ ਹੈ। ਇਸ ਮਿਊਜ਼ੀਅਮ ਵਿੱਚ ਪੰਜਾਬ ਦੇ ਅਲੋਪ ਹੋ ਰਹੇ ਰਸਮ ਰਿਵਾਜ, ਪਹਿਰਾਵੇ, ਗਹਿਣੇ ਤੇ ਜੀਵਨ ਸ਼ੈਲੀ ਸੰਭਾਲੀ ਹੋਈ ਹੈ। ਨੂਰਪੁਰੀ ਨੂੰ ਗੀਤਾਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਰਚਨਾ ਹੈ ਉਹਨਾਂ ਨੇ ਆਪਣੀ ਗੀਤਾਂ ਵਿੱਚ ਕੀਤੀ ਹੈ ਔਰ ਇਹਨਾਂ ਗੀਤਾਂ ਵਿੱਚ ਪੰਜਾਬ ਦੇ ਅਲੋਪ ਹੋ ਰਹੇ ਰਸਮ ਰਿਵਾਜ, ਪਹਿਰਾਵੇ, ਗਹਿਣੇ ਤੇ ਪੁਰਾਣੀ ਜੋ ਸਾਡੀ ਜੀਵਨ ਸ਼ੈਲੀ ਸੀ, ਉਸ ਦਾ ਜ਼ਿਕਰ ਕੀਤਾ ਗਿਆ ਹੈ। ਉਸ ਦੇ ਗੀਤਾਂ ਵਿੱਚ ਲੋਕ ਗੀਤਾਂ ਵਰਗੀ ਤਾਜ਼ਗੀ ਤੇ ਸਹਿਜ ਸੁਭਾਵਿਕਤਾ ਹੈ। ਨੰਦ ਲਾਲ ਨੂਰਪੁਰੀ ਨੇ ਆਪਣੇ ਗੀਤਾਂ ਲਈ ਬੋਲੀ ਠੇਠ ਤੇ ਮੁਹਾਵਰੇਦਾਰ ਭਾਵ ਪੰਜਾਬੀ ਦੀ ਵਰਤੋਂ ਕੀਤੀ ਹੈ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਨੰਦ ਲਾਲ ਨੂਰਪੁਰੀ। ਨੰਦ ਲਾਲ ਆਪਣੀਆਂ ਰਚਨਾਵਾਂ ਵਿੱਚ ਸ਼ਿੰਗਾਰ, ਕਰੁਣਾ ਤੇ ਵੀਰ ਰਸ ਦੀ ਵਰਤੋਂ ਕਰਦਾ ਹੈ। ਆਧੁਨਿਕ ਪੰਜਾਬੀ ਗੀਤਾਂ ਦਾ ਮੋਢੀ ਕਵੀ ਨੰਦ ਲਾਲ ਨੂਰਪੁਰੀ ਨੂੰ ਕਿਹਾ ਜਾਂਦਾ ਹੈ। ਸੋ ਪੰਜਾਬੀ ਗੀਤਾਂ ਦਾ ਬਾਦਸ਼ਾਹ, ਪੰਜਾਬੀ ਗੀਤਾਂ ਦਾ ਮੋਢੀ ਕਵੀ ਕਿਸ ਨੂੰ ਕਿਹਾ ਜਾਂਦਾ ਹੈ ਜੀ? ਨੰਦ ਲਾਲ ਨੂਰਪੁਰੀ ਨੂੰ ਕਿਹਾ ਜਾਂਦਾ ਹੈ। ਇਸ ਚੈਨਲ ਤੇ ਮੈਂ ਤੁਹਾਨੂੰ ਹਿਸਟਰੀ, ਪੰਜਾਬੀ ਤੇ ਸਿਵਿਕਸ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ।
ਚੈਨਲ ਤੇ ਜਾ ਕੇ ਤੁਸੀਂ ਵੀਡੀਓ ਜ਼ਰੂਰ ਦੇਖਣੀਆਂ ਹਨ। ਨੰਦ ਲਾਲ ਨੂਰਪੁਰੀ ਦੂਜੀ ਪੀੜ੍ਹੀ ਦੇ ਕਵੀ ਸਨ। ਬੜਾ ਇੰਪੋਰਟੈਂਟ ਕੁਐਸਚਨ ਹੈ ਕਿ ਹਰ ਕਵੀ ਬਾਰੇ ਤੁਹਾਨੂੰ ਪੁੱਛਿਆ ਜਾਏਗਾ ਕਿ ਉਹ ਕਿਹੜੀ ਪੀੜ੍ਹੀ ਦੇ ਕਵੀ ਸਨ, ਤਾਂ ਨੰਦ ਲਾਲ ਨੂਰਪੁਰੀ ਦੂਜੀ ਪੀੜ੍ਹੀ ਦੇ ਕਵੀ ਸਨ। ਉਹ ਧਾਰਮਿਕ ਰੋਮਾਂਟਿਕ ਪ੍ਰਵਿਰਤੀ ਦੇ ਕਵੀ ਸਨ। ਉਹਨਾਂ ਦੀਆਂ ਕਵਿਤਾਵਾਂ ਦਾ ਜ਼ਿਆਦਾ ਵਿਸ਼ਾ ਧਾਰਮਿਕ ਤੇ ਰੋਮਾਂਸ ਸੀ ਔਰ ਦੂਜੀ ਪੀੜ੍ਹੀ ਦੇ ਕਵੀ ਸਨ ਨੰਦ ਲਾਲ ਨੂਰਪੁਰੀ। ਕਵੀ ਦਾ ਜਨਮ, ਜਨਮ ਸਥਾਨ ਤੇ ਕਿਹੜੀ ਪੀੜ੍ਹੀ ਦੇ ਕਵੀ ਸਨ, ਇਹ ਕੁਐਸਚਨ ਇੰਪੋਰਟੈਂਟ ਨੇ। 1946 ਤੋਂ 1960 ਤੱਕ ਨੂਰਪੁਰੀ ਦੀ ਗੀਤਕਾਰੀ ਦਾ ਸੁਨਹਿਰੀ ਕਾਲ ਸੀ। 1925 ਵਿੱਚ ਸਭ ਤੋਂ ਪਹਿਲਾ ਗੀਤ ਉਹਨਾਂ ਨੇ ਕਿਹੜਾ ਲਿਖਿਆ? ਮੈਂ ਵਤਨ ਦਾ ਸ਼ਹੀਦ। ਸਭ ਤੋਂ ਪਹਿਲਾ ਗੀਤ ਸੀ ਜੀ ਉਹਨਾਂ ਦਾ, ਮੈਂ ਵਤਨ ਦਾ ਸ਼ਹੀਦ, 1925 ਵਿੱਚ ਲਿਖਿਆ। ਤੇ ਗੀਤਕਾਰੀ ਦਾ ਸੁਨਹਿਰੀ ਕਾਲ ਕਦੋਂ ਤੱਕ ਸੀ? 1946 ਤੋਂ 1960 ਤੱਕ। ਇੰਪੋਰਟੈਂਟ ਕੁਐਸਚਨ ਹੈ ਜੀ। ਨੂਰਪੁਰੀ ਨੇ 71 ਗੀਤ, 25 ਕਵਿਤਾਵਾਂ ਤੇ 12 ਗਜ਼ਲਾਂ ਲਿਖੀਆਂ। ਸਭ ਤੋਂ ਵੱਧ ਗੀਤ ਲਿਖੇ, ਗੀਤਾਂ ਦਾ ਮੋਢੀ ਤੇ ਗੀਤਾਂ ਦਾ ਬਾਦਸ਼ਾਹ ਉਸ ਨੂੰ ਕਿਹਾ ਜਾਂਦਾ ਹੈ। ਉਸ ਨੇ ਸਾਹਿਤ ਦੇ ਤਿੰਨ ਰੂਪ ਕਿਹੜੇ-ਕਿਹੜੇ? ਕਵਿਤਾ, ਗੀਤ ਤੇ ਗਜ਼ਲ, ਤਿੰਨੇ ਹੀ ਲਿਖੇ ਹਨ। ਨੂਰਪੁਰੀ ਮਸਤ ਮੌਲਾ ਸ਼ਾਇਰ ਸੀ, ਮਸਤ ਮੌਲਾ ਸੁਭਾਅ ਦੇ ਸਨ। ਆਪਣੀ ਮਸਤੀ ਚ ਆ ਕੇ ਉਹ ਕਵਿਤਾ, ਗੀਤ ਤੇ ਗਜ਼ਲ ਲਿਖਦੇ ਸਨ। ਗੀਤ ਉਹਨਾਂ ਨੇ 71 ਲਿਖੇ ਨੇ, 25 ਕਵਿਤਾਵਾਂ ਤੇ 12 ਗਜ਼ਲਾਂ ਲਿਖੀਆਂ ਨੇ। ਇੰਪੋਰਟੈਂਟ ਹੈ ਜੀ ਉਹ। ਕਈ ਵਾਰੀ ਪੁੱਛਦੇ ਕਿ ਸਾਹਿਤ ਦੇ ਕਿਹੜੇ ਰੂਪ ਤੇ ਲਿਖਿਆ, ਤਾਂ ਉਹਨਾਂ ਨੇ ਤਿੰਨਾਂ ਰੂਪਾਂ ਨੂੰ ਆਪਣਾ ਵਿਸ਼ਾ ਬਣਾਇਆ, ਕਵਿਤਾ, ਗੀਤ ਤੇ ਗਜ਼ਲ। ਨੂਰਪੁਰੀ ਦੀਆਂ ਕਵਿਤਾਵਾਂ ਨੂੰ ਹੀਰਾ ਸਿੰਘ ਦਰਦ ਨੇ ਫੁਲਵਾੜੀ, ਇੱਕ ਮਾਸਿਕ ਪੱਤਰ ਸੀ, ਉਸ ਵਿੱਚ ਛਾਪਿਆ। ਸਿਹਤ ਦੀ ਖਰਾਬੀ ਤੇ ਆਰਥਿਕ ਮੰਦਹਾਲੀ ਤੋਂ ਤੰਗ ਆ ਕੇ 13 ਮਈ 1966 ਨੂੰ ਖੂਹ ਵਿੱਚ ਛਾਲ ਮਾਰ ਕੇ ਨੰਦ ਲਾਲ ਨੂਰਪੁਰੀ ਨੇ ਆਤਮ ਹੱਤਿਆ ਕਰ ਲਈ। ਤਾਂ ਇਹਨਾਂ ਦੀ ਮੌਤ ਦਾ ਕਾਰਨ ਕੀ ਸੀ? ਆਰਥਿਕ ਮੰਦਹਾਲੀ ਤੇ ਉਹਨਾਂ ਦੀ ਜੋ ਸਿਹਤ ਸੀ ਉਹ ਖਰਾਬ ਸੀ। ਇਸ ਤੋਂ ਦੁਖੀ ਹੋ ਕੇ ਉਹਨਾਂ ਨੇ 13 ਮਈ 1966 ਨੂੰ ਆਤਮ ਹੱਤਿਆ ਕਰ ਲਈ। ਜੀਵਨ ਕਾਲ 1906 ਤੋਂ 1966, ਭਾਵ 60 ਸਾਲ ਦੀ ਉਮਰ ਵਿੱਚ ਉਹਨਾਂ ਨੇ ਆਤਮ ਹੱਤਿਆ ਕਰ ਲਈ। ਇੰਪੋਰਟੈਂਟ ਕੁਐਸਚਨ ਹੈ ਜੀ ਇਹ।
ਮੇਰੇ ਚੈਨਲ ਦਾ ਉਦੇਸ਼ ਘੱਟ ਸਮੇਂ 'ਚ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੇਣਾ ਹੈ, ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨੰਦ ਲਾਲ ਨੂਰਪੁਰੀ ਨੇ ਆਪਣੇ ਜੀਵਨ ਦਾ ਬਹੁਤਾ ਸਮਾਂ ਜਲੰਧਰ ਵਿੱਚ ਗੁਜ਼ਾਰਿਆ। ਨੂਰਪੁਰੀ ਪੰਜਾਬੀ ਕਵੀ ਦਰਬਾਰਾਂ ਦੀ ਸ਼ਾਨ ਹੁੰਦਾ ਸੀ ਅਤੇ ਬੜੇ ਜੋਸ਼ ਨਾਲ ਕਵਿਤਾ ਪਾਠ ਕਰਦਾ ਸੀ। ਕਵੀ ਦਰਬਾਰਾਂ ਦੀ ਸ਼ਾਨ ਨੰਦ ਲਾਲ ਨੂਰਪੁਰੀ ਨੂੰ ਕਿਹਾ ਜਾਂਦਾ ਸੀ ਤੇ ਬੜੇ ਜੋਸ਼ ਦੇ ਨਾਲ ਇਹਨਾਂ ਕਵੀ ਦਰਬਾਰਾਂ ਵਿੱਚ ਆਪਣੀ ਕਵਿਤਾ ਦਾ ਪਾਠ ਕਰਦਾ ਸੀ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਆਧੁਨਿਕ ਪੰਜਾਬੀ ਕਾਵ, ਆਧੁਨਿਕ ਜੋ ਅਜੋਕਾ ਹੈ, ਜੋ ਸਮੇਂ ਦਾ ਹਾਣੀ ਹੈ, ਜੋ ਮੱਧਕਾਲੀ ਨਹੀਂ ਹੈ, ਉਸ ਨੂੰ ਆਧੁਨਿਕ ਕਿਹਾ ਜਾਂਦਾ ਹੈ। ਤਾਂ ਅੱਜ ਦਾ ਵਿਸ਼ਾ ਸੀ ਆਧੁਨਿਕ ਕਵੀ, ਜਿਸ ਨੂੰ ਗੀਤਾਂ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਹੈ, ਨੰਦ ਲਾਲ ਨੂਰਪੁਰੀ। ਇਸ ਦੇ ਜੀਵਨ ਬਾਰੇ ਤੇ ਮਹੱਤਵਪੂਰਨ ਪ੍ਰਸ਼ਨ ਜੋ ਕਿ ਉਹਨਾਂ ਦੇ ਬਾਰੇ ਪੁੱਛੇ ਜਾਂਦੇ ਹਨ, ਬਾਰੇ ਮੈਂ ਇਸ ਵੀਡੀਓ ਵਿੱਚ ਤੁਹਾਨੂੰ ਜਾਣਕਾਰੀ ਦਿੱਤੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ ਜਨਰਲ ਨੌਲੇਜ, ਸਿਵਿਕਸ, ਹਿਸਟਰੀ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।